ਮੇਰੇ ਵੀਰੋ। ਹਾਂ ਮੇਰੇ ਵੀਰੋ, ਵੱਖਰਾ ਹੁੰਦਾ ਹੈ।
ਅਰੇ ਸਾਥੀਓ, NAWANSHAHR ਦੇ ਨਾਲ ਵਸਿਆ ਹੋਇਆ ਪਿੰਡ ਮਹਾਲੋਂ, ਪਿੰਡ ਮਹਾਲੋਂ ਦੇ ਵਿੱਚ ਅੱਜ ਛੇਵਾਂ ਵੱਡਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ।
ਤੇ ਹਾਂ ਵੀ ਆਪਾਂ ਕਹਿ ਸਕਦੇ ਹਾਂ, ਆਪਾਂ ਖੇਡੇ ਸੀ, ਆਪਾਂ ਭਿੜੇ ਸੀ। ਅਫਸੋਸ ਤਾਂ ਉਹਨੂੰ ਹੋਵੇ ਜਿਹੜਾ ਖੇਡਿਆ ਹੀ ਨਹੀਂ। ਮੇਰੇ ਵੀਰੋ, ਸੱਟ ਖਾ ਕੇ ਡਿੱਗ ਪੈਣਾ ਕੋਈ ਹਾਰਦਾ ਨਹੀਂ ਹੁੰਦਾ, ਹਾਰ ਉਹਦੀ ਹੁੰਦੀ ਜਿਹੜਾ ਹਥਿਆਰ ਸੁੱਟ ਦੇਵੇ, ਹਾਰ ਉਹਦੀ ਹੁੰਦੀ ਜਿਹੜਾ ਹਥਿਆਰ ਸੁੱਟ ਦੇਵੇ, ਚਰਚੇ ਹੁੰਦੇ ਐ।
ਪਿੰਡ ਮਹਾਲੋਂ ਦੇ ਵਿੱਚ ਜਿਹੜਾ ਫਾਈਨਲ ਮੈਚ ਸੀਗਾ ਉਹ ਕਾਹਮੇ ਵਾਲਿਆਂ ਨੇ ਜਿੱਤਿਆ। ਬਹੁਤ ਹੀ ਸ਼ਾਨਦਾਰ ਮੈਚ ਖੇਡਿਆ ਗਿਆ, ਕਿਉਂਕਿ ਖਿਡਾਰੀਆਂ ਨੇ ਪੰਜਾਬ ਨੂੰ ਉੱਪਰ ਲੈ ਕੇ ਜਾਣ ਦੇ ਲਈ, ਆਪਣੇ ਨਗਰ ਨੂੰ ਉੱਪਰ ਲੈ ਕੇ ਜਾਣ ਦੇ ਲਈ, ਆਪਣੇ ਨਾਮ ਨੂੰ ਚਮਕਾਉਣ ਦੇ ਲਈ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਦੇ ਲਈ ਵੱਡੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈ ਕੇ ਨਾਮ ਚਮਕਾਏ ਨੇ।
ਪੰਜ ਹਜ਼ਾਰ ਰੁਪਈਆ ਜੱਸ ਮਹਾਲੋਂ ਵੱਲੋਂ ਓਪਨ ਪੁੱਜਦਾ ਆ, ਤਾੜੀ ਜ਼ੋਰਦਾਰ ਮਾਰਦੇ ਆ ਮੇਰੇ ਵੀਰੋ। ਓਪੋ ਭਰਾ ਹੈ ਸਾਡਾ, ਪੁਰਤਗਾਲ ਵਾਲੇ ਭਰਾਵਾਂ ਦੇ ਵੱਲੋਂ ਜਿਹੜਾ ਪੰਜ ਹਜ਼ਾਰ। ਇੱਕ ਫੋਟੋ ਜ਼ਰੂਰ ਖਿੱਚਣੀ ਮੇਰਾ ਭਰਾ, ਫੋਟੋ ਜਿਹੜੀ ਜ਼ਰੂਰ ਖਿੱਚਣੀ।
ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ।
ਹਾਂ, ਤਾੜੀਆਂ ਜ਼ੋਰਦਾਰ।
ਜੇ ਗੱਲ NAWANSHAHR ਬਲਾਕ ਦੀ ਕਰੀਏ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ ਮਹਾਲੋਂ, ਪਿੰਡ ਮਹਾਲੋਂ ਦੇ ਅੰਦਰ ਵੱਡਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਵੇਖਦੇ ਹੋ ਇਹਨੂੰ ਜੀ?
ਦੇਖੋ ਜੀ, ਅੱਜ ਜੋ ਮਹਾਲੋਂ ਦੇ ਵਿੱਚ ਟੂਰਨਾਮੈਂਟ ਹੋ ਰਿਹਾ, ਪਿਛਲੇ ਛੇ ਸਾਲ ਤੋਂ ਲਗਾਤਾਰ ਕਰਾ ਰਹੇ ਆ ਪੰਚਾਇਤਾਂ, ਜੋ ਇਸ ਵਾਰੀ ਹੋ ਰਿਹਾ ਬਹੁਤ ਹੀ ਉਤਸ਼ਾਹ ਔਰ ਐਨ ਆਰ I ਭਰਾ ਜਿਹੜੇ ਹੈਗੇ ਆ ਬਹੁਤ ਹੀ ਵਧੀਆ ਢੰਗ ਦੇ ਨਾਲ ਅੱਜ ਤੁਹਾਡਾ ਲਾਈਵ ਦੇਖਦੇ ਰਹੇ ਦੇਖਦੇ ਪਏ ਆ ਔਰ ਇੰਨਾ ਉਤਸ਼ਾਹ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਨ ਆਰ I ਵੀਰਾਂ ਨੇ ਇਕਵੰਜਾ ਹਜ਼ਾਰ ਰੁਪਏ ਦਾ ਐਡਵਾਂਸ ਇਨਾਮ ਘੋਸ਼ਿਤ ਕਰਤਾ।
ਜੀ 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 ਵਾਹ ਜੀ ਵਾਹ
ਤੋ ਜੋ ਮੈਚ ਖੇਡਦੇ ਪਏ ਆ, ਮਹਾਲੋਂ ਵਰਸਜ ਕਾਹਮਾ ਫਾਈਨਲ ਮੈਚ ਹੋ ਰਿਹਾ, ਬਹੁਤ ਹੀ ਵਧੀਆ ਢੰਗ ਦੇ ਨਾਲ ਟੀਮਾਂ ਕਰ ਰਹੀਆਂ ਹੈਗੀਆਂ।
ਜੀ,
ਤੇ
ਕਿਉਂਕਿ ਜੇ ਕਾਹਮੇ ਦੀ ਗੱਲ ਕੀਤੀ ਜਾਵੇ, ਕਾਹਮੇ ਦੀ ਗਰਾਊਂਡ ਨੇ ਵੀ ਬਹੁਤ ਵੱਡੇ ਖਿਡਾਰੀ ਪੈਦਾ ਕੀਤੇ ਹੈ, ਇਹ ਨਾਮ ਚਮਕਾਇਆ ਫੁੱਟਬਾਲ ਦੀ। ਜੇ ਗੱਲ ਕੀਤੀ ਜਾਵੇ ਫੁੱਟਬਾਲ ਜਗਤ ਦੇ ਅੰਦਰ, ਜਿੱਥੇ ਗੱਲ ਮਹਾਲੋਂ ਦੀ ਆਂਦੀ ਹੈਗੀ, ਉੱਥੇ ਕਾਹਮੇ ਦੀ ਵੀ ਗੱਲ ਵੀ ਆਂਦੀ ਹੈਗੀ ਆ। ਇਹ ਕਿਸ ਤਰ੍ਹਾਂ ਵੇਖਦੇ ਹੋ ਪਿੰਡ ਕਾਹਮੇ ਦੀ ਜੀਤ?
ਦੇਖੋ, ਪਿੰਡ ਮਹਾਲੋਂ ਦਾ ਪੁਰਾਣਾ ਰਿਕਾਰਡ ਉੱਨੀ ਸੌ ਸਤਵੰਜਾ ਦਾ ਸਾਈਨ ਬੋਰਡ ਲੱਗਾ ਪਿਆ ਸਾਹਮਣੇ, ਤੋ ਬੜਾ ਹੀ ਸ਼ੌਂਕ ਦੇ ਨਾਲ ਇੱਥੇ ਖੇਡਦੇ ਪਏ ਆ।
ਜੀ ਜੀ
ਔਰ ਸਭ ਤੋਂ ਵੱਡੀ ਗੱਲ ਇਹ ਆ, ਜਿਹੜਾ ਅੱਜ ਦਾ ਯੁੱਗ ਚੱਲਦਾ ਪਿਆ ਨਸ਼ੇ ਦਾ, ਨਸ਼ੇ ਦੇ ਵਿੱਚ ਲੋਕ ਡੁੱਬੇ ਪਏ ਬੱਚੇ, ਨਵੀਂ ਨਵੀਆਂ ਨਵੀਆਂ ਡਰੱਗ ਮਿਲਦੀਆਂ ਹੈਗੀਆਂ, ਉਹਦੇ ਲਈ ਬੱਚਿਆਂ ਨੂੰ ਬਹੁਤ ਵੱਡੀ ਪ੍ਰੇਰਨਾ ਹੈ ਕਿ ਆਉਣ ਵਾਲਾ ਟਾਈਮ ਦੇ ਵਿੱਚ ਅਸੀਂ ਗੇਮਾਂ ਦੇ ਵਿੱਚ ਹਿੱਸਾ ਲਈਏ, ਗੇਮਾਂ ਦੇ ਵਿੱਚ ਉਤਸ਼ਾਹ ਆ।
ਜੀ ਜੀ ਜੀ।
ਤੁਹਾਡੀ ਅਖਬਾਰ ਦਾ JAGTAR ਜੀ ਬਹੁਤ ਬਹੁਤ ਹੀ ਧੰਨਵਾਦ।
ਕਿਉਂਕਿ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਤਾਂ ਹਰ ਇੱਕ ਕਰਦਾ, ਲੇਕਿਨ ਨੌਜਵਾਨਾਂ ਨੂੰ ਬਚਾਉਣ ਦਾ ਇਹ ਵੱਡਾ ਉਪਰਾਲਾ ਖੇਡਾਂ ਹੈਗੀਆਂ। ਜੇ ਗਰਾਊਂਡ ਦੇ ਨਾਲ ਨੌਜਵਾਨ ਲੱਗੇ ਰਹਿਣਗੇ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਕਿਤੇ ਨਾ ਕਿਤੇ ਨੌਜਵਾਨਾਂ ਦੀ ਜਵਾਨੀ ਜਿਹੜੀ ਹੈਗੀ ਉਹ ਬਿਲਕੁਲ ਸੇਫ ਹੋ ਜਾਵੇਗੀ। ਨੌਜਵਾਨਾਂ ਨੂੰ ਕੀ ਮੈਸੇਜ ਹੈ?
ਦੇਖੋ, ਇਹ ਜਿਹੜੀ ਭਖਦੀ ਅੱਗ ਆ, ਨਸ਼ੇ ਦੀ ਭਖਦੀ ਅੱਗ ਆ, ਇਸ ਤੋਂ ਦੂਰ ਰੱਖਣ ਲਈ ਇਹ ਉਪਰਾਲੇ ਜ਼ਰੂਰੀ ਆ।
ਜੀ ਜੀ
ਇਹਨਾਂ ਉਪਰਾਲਿਆਂ ਤੋਂ ਬਗੈਰ ਬੱਚੇ ਨਹੀਂ ਤੁਰ ਸਕਦੇ।
ਜੀ
ਔਰ ਇਸ ਕਰਕੇ ਸਾਡੇ ਪਿੰਡ ਦਾ ਮਿਡਲ ਸਕੂਲ ਸੀ, ਉਹ ਵੀ ਹਾਈ ਸਕੂਲ ਸਾਡਾ ਬਣਿਆ, ਉਹ ਵੀ ਅਸੀਂ ਬਹੁਤ ਹੀ ਮਿਹਨਤ ਦੇ ਨਾਲ ਬਣਾਇਆ ਔਰ ਗਰਾਊਂਡ ਦਾ ਵੀ ਅਸੀਂ ਇੰਤਜ਼ਾਮ ਇਹ ਕੀਤਾ।
ਵਾਹ ਜੀ ਵਾਹ ਜੀ ਜੀ।
ਤੇ ਨਵੀਂ ਪੰਚਾਇਤ ਤੋਂ ਇੰਨੀਆਂ ਉਮੀਦਾਂ ਹਨ ਕਿ ਅਸੀਂ ਇੱਥੇ ਅੱਜ ਐਮ ਪੀ ਸਾਹਿਬ ਨੇ ਆਉਣਾ ਤੇ
ਜੀ।
ਧੰਨਵਾਦ ਕਰਦੇ ਅਸੀਂ ਬਹੁਤ ਬਹੁਤ ਸਾਡੇ ਵੱਡੇ ਵੀਰ ਅਕਸ਼ਤ ਨਵਾਂਸ਼ਹਿਰੀਆ ਜੀ ਨੇ ਗਿਆਰਾਂ ਸੌ ਰੁਪਈਆ ਜਿਹੜਾ ਆਪਣੇ ਪੰਜਾਬੀ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਜਿਹੜਾ ਪੁੱਜਦਾ ਕੀਤਾ ਹੈ,
ਸਟੇਡੀਅਮ ਸਟੇਡੀਅਮ ਦੀ ਅਸੀਂ ਮੰਗ ਰੱਖ ਰਹੇ ਹਾਂ ਕਿ ਨਵਾਂ ਸਟੇਡੀਅਮ ਬਣਾਇਆ ਜਾਵੇ।
ਲੈਟਰ ਦੇ ਦਿਓ ਲਿਖ ਕੇ ਭਾਜੀ,
ਮੈਂ ਧੰਨਵਾਦ ਕਰਦਾ
ਠੀਕ ਆ,
ਲਿਖਤੀ ਲਿਖਤੀ ਐਮਪੀ ਨੂੰ ਲੈਟਰ ਦੇ ਦਿਓ, ਬਹੁਤ ਵਧੀਆ ਰਹਿਣਾ।
ਸਾਡੇ ਭਰਾ ਅਕਸ਼ਤ ਨਵਾਂ ਸ਼ਹਿਰੀਆ ਦਾ।
ਬਹੁਤ ਅਨਾਉਂਸ ਕਰਾ ਦਿਓ ਅੱਜ,
ਠੀਕ ਆ।
ਹਾਂ, ਜਿਹਨੂੰ ਪਿਆਰ ਨਾਲ ਕਹਿ ਦਈਏ ਪੱਪੂ ਕਿਹਾ ਜਾਂਦਾ ਮੇਰੇ ਮਿੱਤਰ।
ਅਨਾਉਂਸ ਕਰਾ ਦਿਓ, ਉਹਨੂੰ ਕਰਨਾ ਪੈਣਾ ਨਾਲੇ।
ਬਹੁਤ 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 ਸਤਿਕਾਰ ਸਾਰਿਆਂ ਵੀਰਾਂ ਦਾ ਹੈ। ਗੋਪੀ ਭਰਾ, ਬਲਜਿੰਦਰ ਭਰਾ, ਦਿਵਜੋਤ ਭਰਾ ਸਾਡਾ ਨਾਲ, ਗੋਰੀ ਭਰਾ ਦੇ ਨਾਲ ਜੱਸਾ ਭੀੜੀਆਂ, ਉਹਨਾਂ ਨੂੰ ਪੰਜ ਸੌ ਪੁੱਜਦਾ ਹੋ ਗਿਆ ਮੇਰੇ ਵੀਰੇ। JAGTAR ਬਾਈ ਦੇ ਨਾਲ ਅਵਤਾਰ ਭੂਤਾਂ, ਬਲਕਾਰ ਭੂਤਾਂ ਜੀ, ਪੱਤਰਕਾਰ ਦੀ ਦੁਨੀਆ ਦੇ ਵਿੱਚ ਸਾਡਾ ਵੀਰ ਪੱਪੂ ਨਵਾਂ ਸ਼ਹਿਰੀ ਹੈ, ਗਿਆਰਾਂ ਸੌ ਰੁਪਈਆ ਪੁੱਜਦਾ ਹੋਇਆ ਭਰਾ ਦੇ ਵੱਲੋਂ। ਬਹੁਤ ਬਹੁਤ ਧੰਨਵਾਦ ਕਰਦਾ, ਮਾਂ ਬੋਲੀ ਤੋਂ ਖੁਸ਼ ਹੋ ਕੇ ਸਤਿਕਾਰ ਹੈ ਮੇਰੇ ਵੀਰੇ ਪੰਜਾਬੀ ਮਾਂ ਬੋਲੀ ਦਾ, ਧੰਨਵਾਦ ਕਰਦਾ ਪੱਪੂ ਭਰਾ ਨਵਾਂ ਸ਼ਹਿਰੀ ਹੈ। ਮਨਜੀਤ ਪੱਤਰਕਾਰ ਅਜੀਤ ਅਖਬਾਰ ਤੋਂ ਪੁੱਜੇ ਹੋਏ ਹੈ ਬਿੱਲਾ ਭਾਈ ਸਾਡੇ, ਬਹੁਤ ਸਤਿਕਾਰ ਉਹਨਾਂ ਦਾ, ਮੈਂ ਧੰਨਵਾਦ ਕਰਦਾ। ਬਹੁਤ ਸਤਿਕਾਰ ਹੈ। ਪਹਿਲਾਂ ਰੱਬ ਨੂੰ ਧਿਆਉਂਦਾ, ਗੱਲ ਭਲਵਾਨ ਸਿਰੇ ਲਾਉਂਦਾ, ਰੋਬ ਵੱਖਰਾ ਹੀ ਆਉਂਦਾ, ਚੀਤੇ ਜਿਹੀ ਚੱਲਦਾ ਹੈ ਮੁੰਡਾ, ਚੋਟੀ ਦਾ ਸ਼ੌਕੀਨ ਕਹਿੰਦੇ ਫੁੱਟਬਾਲ ਦਾ, ਫੁੱਟਬਾਲ ਦੇ ਸ਼ੌਂਕੀ ਖੇਡਦੇ ਅੱਜ। ਬਹੁਤ ਬਹੁਤ ਸਤਿਕਾਰ ਕਰਦੇ ਅਕਸ਼ਤ ਭਰਾ ਸਾਡਾ ਨਵਾਂ ਸ਼ਹਿਰੀ ਹੈ, ਜਿਹਦੇ ਵੱਲੋਂ ਗਿਆਰਾਂ ਸੌ ਰੁਪਈਆ ਪੁੱਜਦਾ ਹੋਇਆ ਹੈ। ਤੇ ਨਾਲ ਅਮਰੀਕਾ ਵਾਲੇ ਕਹਿੰਦੇ ਆ, ਰਾਜੇ ਬਾਈ ਕਹਿੰਦੇ ਕੋਈ ਚੱਕਰ ਨਾ ਮੰਨ, ਖੁਸ਼ ਕਰਕੇ ਤੋਰਨੇ ਆ, ਖੁਸ਼ ਕਰਕੇ ਤੋਰਨੇ ਆ, ਚੱਕਰ ਨਾ ਮੰਨ, ਜਿੰਨੇ ਕਹਿੰਦੇ ਉਹਨੇ ਦੇ ਦਾਂਗੇ। ਨਾਲ ਉਧਰ ਸਰਪੰਚ ਸਾਹਿਬ ਸਾਡੇ ਦੱਤੂ ਜੀ ਦਾ ਵੀ ਮੈਂ ਧੰਨਵਾਦ ਕਰਦਾ, ਨਾਲ ਬੌਬੀ ਸਰਪੰਚ ਜੀ, ਨਾਲ ਸੈਂਡੀ ਦੱਤੂ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਵਿਦੇਸ਼ਾਂ ਦੇ ਵਿੱਚ ਬੈਠੇ ਆ ਨਾ ਮਹਾਲੋਂ ਜੀ, ਬਹੁਤ ਬਹੁਤ ਸਤਿਕਾਰ ਕਰਦੇ ਆ। ਨਾਲ ਅਮਨ ਭਾਈ ਸਾਡੇ ਨਾਲ ਭਲਵਾਨ ਅਮਰਗੜੀਆ ਜੇ ਭਰਾ ਚੌੜੇ ਵਾਲਾ ਹੈ, ਅੰਕੁਸ਼ ਕਟਕਰ, ਵਿੱਕੀ ਗੁਣਾਚਾਰ, ਪੰਮਾ ਭਰਾ ਸਾਡਾ, ਸਾਰਿਆਂ ਭਰਾਵਾਂ ਦਾ ਧੰਨਵਾਦ। ਲੱਕੀ ਭਾਈ ਸਾਡੇ ਪਹੁੰਚੇ ਹੋਏ ਆ ਪ੍ਰਧਾਨ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਨਾਲ ਬੱਲੂ ਪ੍ਰਧਾਨ ਜੀ ਦਾ ਧੰਨਵਾਦ ਵਿਸ਼ੇਸ਼ ਤੌਰ ਤੇ ਹੈ।
ਚਾਹੇ ਕਾਮੇ ਟੀਮ ਗੋਲ।
ਪਿਆਰੇ ਸਾਥੀਓ, ਪਿੰਡ ਮਹਾਲੋਂ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਮਹਾਲੋਂ ਦੇ ਵਿੱਚ ਬਹੁਤ ਹੀ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ ਹਨ। ਫੁੱਟਬਾਲ ਦੀ ਗੱਲ ਕਰੀਏ, ਫੁੱਟਬਾਲ ਆਪ ਜੀ ਨੂੰ ਮੈਚ ਦਿਖਾਉਂਦੇ ਪਏ ਹਾਂ, ਕਿਉਂਕਿ ਪਿੰਡ ਮਹਾਲੋਂ ਨੇ ਨੌਜਵਾਨਾਂ ਦੀ ਜਵਾਨੀ ਨੂੰ ਸੰਭਾਲਣ ਦੇ ਲਈ ਵੱਡਾ ਉਪਰਾਲਾ ਕਰਕੇ ਦਿਖਾਇਆ। ਇਹ ਠਾਠਾਂ ਮਾਰਦਾ ਇਕੱਠ, ਇੱਥੇ ਬਹੁਤ ਵੱਡਾ ਜਿੰਮ ਵੀ ਬਣਾਇਆ ਹੋਇਆ, ਨੌਜਵਾਨਾਂ ਨੂੰ ਬਚਾਉਣ ਦੇ ਲਈ ਵੱਡੀ ਸੇਧ ਦਿੱਤੀ ਜਾ ਰਹੀ ਹੈਗੀ ਹੈ। ਜੇ ਹਲਕੇ ਦੀ ਇੰਚਾਰਜ ਕਰੀਏ, ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਠਕ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਗਗਨ ਅਗਨੀਹੋਤਰੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਮੰਡੀ ਬੋਰਡ ਦੇ ਚੇਅਰਮੈਨ ਸਹਿਬਾਨ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਹੀ ਅਹੁਦਾ ਸੰਭਾਲਦੇ ਹੋਏ ਵੱਡੀਆਂ ਸੇਵਾਵਾਂ ਨਿਭਾਈਆਂ, ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਭੀਣ ਤੋਂ ਜੋ ਨਵ ਨਿਯੁਕਤ ਨਵੇਂ ਨਵੇਂ ਸਰਪੰਚ ਸਾਹਿਬਾਨ ਬਣੇ ਨੇ, ਉਹ ਵੀ ਹਾਜ਼ਰੀ ਲਗਵਾਉਣ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮਲਪੁਰ ਦੀਆਂ ਵੀ ਸੰਗਤਾਂ ਮੈਚ ਨੂੰ ਵੇਖਣ ਦੇ ਲਈ ਆਈਆਂ ਨੇ। ਇਹ ਜਿਹੜਾ ਮੈਚ ਆਪ ਜੀ ਦੇਖਦੇ ਪਏ ਹੋ, ਇਹਦੇ ਮੈਚ ਦੇ ਵਿੱਚ ਇੱਕ ਕਾਮਾ ਕਾਮੇ ਦੇ ਆਪੋਜ਼ਿਟ ਮਹਾਲੋਂ ਪਿੰਡ, ਕਾਮਾ ਅਤੇ ਮਹਾਲੋਂ ਦੇ ਵਿਚਕਾਰ ਇਹ ਮੈਚ ਖੇਡਿਆ ਜਾ ਰਿਹਾ। ਕਾਮੇ ਦੀ ਵੀ ਬਹੁਤ ਹੀ ਵਧੀਆ ਤੇ ਵੱਡੀ ਜ਼ਬਰਦਸਤ ਜਿਹੜੀ ਟੀਮ ਹੈਗੀ ਆ, ਉਹ ਇਲਾਕੇ ਦੇ ਅੰਦਰ ਮੰਨੀ ਜਾਂਦੀ ਹੈ। ਬਹੁਤ ਹੀ ਰੌਚਕ, ਬੜਾ ਸ਼ਾਨਦਾਰ ਖਿੱਚ ਦਾ ਕੇਂਦਰ ਬਣਿਆ ਹੋਇਆ। ਲਓ ਜੀ, ਗੋਲ ਹੋ ਗਿਆ।
ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਮਿੱਤਰੋ, ਕਾਮੇ ਦੀ ਟੀਮ ਨੇ ਗੋਲ ਕਰਤਾ ਮੇਰੇ ਵੀਰੋ।
ਲਓ ਜੀ, ਕਾਮਾ ਗੋਲ ਕਰ ਗਿਆ ਜੀ,
ਹਾਂ, ਕੰਮ ਚੰਗਾ ਨਹੀਂ ਬਾਈ ਯਾਰ,
ਕਾਮਾ ਗੋਲ ਕਰ ਗਿਆ।
ਹਾਂ ਝੰਡੇ ਵਾਲਾ ਕੰਮ ਚੰਗਾ ਨਹੀਂ ਮੇਰਾ ਵੀ ਯਾਰ। ਜਸ਼ਨ ਇੱਕ ਪਾਸੇ ਆ ਮੇਰਾ ਭਰਾ, ਤੋੜ ਭੱਜ ਨਹੀਂ ਕਰਨੀ। ਹਾਂ
ਖਿਡਾਰੀਆਂ ਦੇ ਅੰਦਰ ਇੱਕ ਅਲੱਗ ਹੀ ਤਰ੍ਹਾਂ ਦਾ ਉਤਸ਼ਾਹ ਹੈਗਾ ਆ।
ਉਸਤਾਦ ਭਾਜੀ ਮੇਰਾ ਵੀਰ ਜਸ਼ਨ ਠੀਕ ਹੈ ਮੇਰਾ ਭਰਾ, ਗੋਲ ਕੀਤਾ ਤੁਸੀਂ, ਪਰ ਆ ਝੰਡੇ ਪੱਟਣ ਵਾਲਾ ਕੰਮ ਨਾ ਕਰੋ ਯਾਰ। ਹਾਂ ਜਿੱਦਾਂ ਉਹ ਤਾਂ ਠੀਕ ਹੈ। ਹੁਣ ਮੰਨ ਕੇ ਕਹਿਣ ਦੀ ਗੱਲ ਇਹ ਆ ਬਾਈ, ਕੱਲ ਨੂੰ ਅਸੀਂ ਵੀ ਖੇਡਣ ਆਉਣਾ ਤੁਹਾਡੇ ਵੱਲ, ਇੱਥੇ ਗੱਲ ਮੁੱਕਦੀ ਹੈ, ਕੱਲ ਨੂੰ ਅਸੀਂ ਵੀ ਖੇਡਣ ਆਉਣਾ ਤੁਹਾਡੇ ਵੱਲ। ਸਮਝਦਾਰ ਆ ਸਾਰੇ ਤੁਸੀਂ ਮੇਰਾ ਭਰਾ। ਹਾਂ ਠੀਕ ਹੈ, ਵਾਹ ਵੀ ਵਾਹ।
ਬਹੁਤ ਸਤਿਕਾਰਯੋਗ ਸਾਡੇ ਪ੍ਰਣਵ ਸਹਿਗਲ ਦੇ ਫਾਦਰ ਸਾਹਿਬ ਪੁੱਜੇ ਹੋਏ ਹੈ, ਪ੍ਰਿੰਸੀਪਲ ਸਾਹਿਬ ਨੇ ਕਾਮੇ ਸਕੂਲ ਦੇ, ਉਹਨਾਂ ਦੇ ਵੱਲੋਂ ਜਿਹੜੇ ਵੀ ਪਲੇਅਰ ਨੇ ਗੋਲ ਕੀਤਾ ਉਹਨੂੰ ਪੰਜ ਸੌ ਰੁਪਏ ਪੁੱਜਦਾ ਹੋਇਆ ਹੈ। ਲੱਕੀ ਭਰਾ ਸਾਡਾ ਪ੍ਰਧਾਨ ਸਾਹਿਬ, ਉਹਨਾਂ ਦੇ ਵੱਲੋਂ ਵੀ ਜਿਹੜਾ ਕਾਮੇ ਲਈ ਜਿਹੜਾ ਪੰਜ ਸੌ ਰੁਪਏ ਪੁੱਜਦਾ ਹੋਇਆ। ਕੁੱਲ ਮੋਹਨ ਪਾਠਕ ਬੱਲੂ ਪ੍ਰਧਾਨ ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਨਾਲ ਗਗਨ ਅਗਨੀਹੋਤਰੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ, ਤੇ ਨਾਲ ਉਹਨਾਂ ਦਾ ਅੱਜ ਬਰਥਡੇ ਵੀ ਹੈ, ਮੁਬਾਰਕਾਂ ਵੀ ਨੇ, ਬਹੁਤ ਬਹੁਤ ਸਤਿਕਾਰ ਵੀ ਹੈ। ਹੈਪੀ ਬਰਥਡੇ ਟੂ you ਦੀ ਗੱਲ ਹੁੰਦੀ ਹੈ, ਅੱਜ ਜਨਮ ਦਿਨ ਵੀ ਹੈ, ਬਹੁਤ ਬਹੁਤ ਮੁਬਾਰਕਾਂ ਵੀ ਹੈ। ਤੇ ਨਾਲ ਬਲਵਿੰਦਰ ਭਾਜੀ ਐਮਸੀ ਉਹ ਵੀ ਪਹੁੰਚੇ ਹੋਏ ਆ, ਬਹੁਤ ਬਹੁਤ ਸਤਿਕਾਰ। ਵਾਹ ਉਹ ਨੌਜਵਾਨ ਹੈ। ਤੇ ਕਹਿੰਦੇ ਜਿਹੜੀ ਮਰਜ਼ੀ ਜਿੱਤ ਜੇ, ਜਿਹੜੀ ਮਰਜ਼ੀ ਹਾਰ ਜੇ, ਸਾਨੂੰ ਸਵਾਦ ਆਉਣਾ ਚਾਹੀਦਾ। ਤਾੜੀ ਖੁੱਲ ਕੇ ਮਾਰ ਦਿਓ ਯਾਰ। ਹਾਰ ਜਿੱਤ ਬਣੀ ਹੈ, ਕੋਈ ਜਿੱਤ ਜਾਂਦਾ, ਕੋਈ ਹਾਰ ਜਾਂਦਾ, ਕੋਈ ਕੁਛ ਸਿੱਖ ਜਾਂਦਾ ਹੈ ਕਿ ਜਿਹੜਾ ਮਾਰਦਾ ਉਹ ਬਾਲਾ ਤੱਤਾ ਖੂਨ ਹੋਣਾ ਚਾਹੀਦਾ। ਹੌਸਲੇ ਦੇ ਮੋਹਰੇ ਜਿੱਤ ਗੋਡੇ ਟੇਕਦੀ, ਜਿੱਤਣ ਦਾ ਬੰਦੇ 'ਚ ਜਨੂਨ ਹੋਣਾ ਚਾਹੀਦਾ। ਮੈਂ ਤੇ ਚੋਟੀ ਦਾ ਚੱਲਦਾ ਤੇ ਮੁੰਡੇ ਮੇਰੇ ਮਿੱਤਰੋ ਅੱਜ ਬੱਲੇ ਬੱਲੇ ਕਰਵਾ ਗਏ ਆ। ਵਾਹ ਉਹ ਨੌਜਵਾਨ ਹੈ, ਚਰਚੇ ਹੋਣਗੇ ਮੇਰੇ ਵੀ ਦੇਖੋ। ਵਾਹ ਵੀ ਵਾਹ, ਲੱਡੂ ਭਾਜੀ ਕਰਕੇ ਮਿਹਨਤ ਹੋ ਜਾ ਦੁਬਲਾ ਪਤਲਾ, ਤੇ ਚਰਚੇ ਹੁੰਦੇ ਐ। ਲੱਡੂ ਭਾਜੀ ਕਰਕੇ ਮਿਹਨਤ ਹੋ ਜਾ ਪਤਲਾ ਦੁਬਲਾ, ਲੱਗਦਾ ਉਦੋਂ ਗੋਲ ਹੋਣਾ ਜਦੋਂ ਉਤਰੋਂ ਮੈਦਾਨ 'ਚ ਮਹਾੜ ਵਾਲਾ ਗੁਗਲਾ, ਉਦੋਂ ਗੋਲ ਹੋਣਾ ਗੁਗਲੇ ਐ। ਇੱਥੇ ਤੇ ਪਲੇਅਰ ਹੈ ਗੁਗਲਾ ਪੁੱਜਿਆ ਹੋਇਆ, ਬਹੁਤ ਬਹੁਤ ਸਤਿਕਾਰ। ਸਿੰਮੀ ਵੀ ਆਇਆ, ਹੰਸਾ ਦਾ ਗੁਗਲਾ ਹੈ ਇਕੱਠੇ ਹੀ ਹੈ, ਦੋਨੋਂ ਇਕੱਠੇ ਹੀ ਹੈ, ਸਤਿਕਾਰ ਹੈ। ਹਾਂ, ਹੰਸਾ ਦਾ ਗੁਗਲਾ ਫਿਰਦਾ ਚੁੱਕਦਾ ਫਿਰਦਾ ਮੋਤੀ ਯਾਰਾਂ ਦਾ ਯਾਰ ਹੈ ਸਿੰਮੀ ਤੇ।
ਪਿਆਰੇ ਸਾਥੀਓ, ਗੱਲ ਕਰਾਂਗੇ ਪਿੰਡ ਮਹਾਲੋਂ ਦੀ। ਪਿੰਡ ਮਹਾਲੋਂ ਦੇ ਵਿੱਚ ਕਾਮੇ ਦਾ ਅਤੇ ਮਹਾਲੋਂ ਦਾ ਬੜਾ ਫਸਵਾਂ ਮੁਕਾਬਲਾ ਚੱਲਦਾ ਪਿਆ। ਕਾਮੇ ਦੀ ਟੀਮ ਨੇ ਇੱਕ ਗੋਲ ਕੀਤਾ ਹੋਇਆ। ਲਓ ਜੀ, ਮਹਾਲੋਂ ਬਚ ਗਿਆ ਜੀ। ਮਹਾਲੋਂ ਦੀ ਵੀ ਟੀਮ ਪੱਬਾਂ ਭਾਰ ਹੋਈ ਆ, ਕਿਉਂਕਿ ਪਿੰਡ ਦੀ ਬੜੀ ਇੱਜ਼ਤ ਦੀ ਗੱਲ ਬਣ ਜਾਂਦੀ ਹੈਗੀ ਹੈ। ਵੱਡੇ ਟੂਰਨਾਮੈਂਟ ਪਿੰਡ ਮਹਾਲੋਂ ਦੀ ਇਸ ਗਰਾਊਂਡ ਦੇ ਵਿੱਚ ਕਰਵਾਏ ਜਾਂਦੇ ਹਨ। ਕਾਮਾ ਪਲੱਸ ਮਹਾਲੋਂ ਦਾ ਫੁੱਟਬਾਲ ਮੈਚ ਬੜਾ ਫਸਵਾਂ ਆਪ ਜੀ ਨੂੰ ਦਿਖਾਉਂਦੇ ਪਏ ਆ। ਬਹੁਤ ਫਸਵੇਂ ਮੁਕਾਬਲੇ ਨਜ਼ਰ ਵੀਡੀਓ ਦੇ ਵਿੱਚ ਆਉਂਦੇ ਹਨ।
ਬਹੁਤ ਹੀ ਸ਼ਾਨਦਾਰ ਮਹਾਲੋਂ ਵਾਲੇ ਇਸ ਗਰਾਊਂਡ ਦੇ ਵਿੱਚ ਆਪਣਾ ਜ਼ੋਰ ਦਿਖਾਉਂਦੇ ਨਜ਼ਰ ਆਉਂਦੇ ਨੇ ਵੀਡੀਓ ਦੇ ਵਿੱਚ। ਜਿੱਥੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕੀਤੀ ਜਾਵੇ, ਉੱਥੇ ਸਭ ਤੋਂ ਵੱਡਾ ਉਪਰਾਲਾ ਖੇਡ ਹੈ। ਸਾਥੀਓ, ਜਿਹੜੇ ਨੌਜਵਾਨ ਖੇਡਾਂ ਦੇ ਨਾਲ ਜੁੜੇ ਰਹਿੰਦੇ ਨੇ, ਉਹ ਆਪਣਾ ਨਾਮ ਵੀ ਰੋਸ਼ਨ ਕਰਦੇ ਨੇ ਤੇ ਆਪਣੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕਰਕੇ ਦਿਖਾਉਂਦੇ ਨੇ।
ਵਾਹ ਵੀ ਉੱਤੇ ਹੋ ਜਾ ਤਗੜਾ ਹੁਣ, ਤੇਰੇ ਸਿਰ ਹੀ ਆ ਸਾਰਾ ਕੁਝ ਹੁਣ।
ਕਾਲੇ ਕੱਪੜਿਆਂ ਦੇ ਵਿੱਚ ਮਹਾਲੋਂ ਪਿੰਡ, ਪੀਲੇ ਰੰਗ ਦੀਆਂ ਜਰਸੀਆਂ ਦੇ ਵਿੱਚ ਕਾਹਮਾ। ਫੌਲ।
ਬਾਲ ਪੁੱਜਦਾ ਕਰੋ ਜੀ। ਵਾਹ ਵੀ ਵਾਹ, ਮੈਚ ਚੋਟੀ ਦਾ ਚੱਲਦਾ, ਤਾੜੀਆਂ ਖੁੱਲ ਕੇ ਮਾਰੋ ਯਾਰ। ਵਾਹ ਵੀ ਵਾਹ, ਮੈਚ ਚੋਟੀ ਦਾ ਹੈ।
ਪੰਜਾਬ ਦੀ ਧਰਤੀ ਦੀ ਜੇ ਗੱਲ ਕਰੀਏ, ਬਹੁਤ ਵੱਡੇ ਪਹਿਲਵਾਨਾਂ ਨੇ ਜਨਮ ਲਿਆ। ਜੇ NAWANSHAHR ਦੇ ਨਾਲ ਲੱਗਦੇ ਹੋਏ ਪਿੰਡ ਮਹਾਲੋਂ ਦੀ ਗੱਲ ਕਰੀਏ, ਪਿੰਡ ਮਹਾਲੋਂ ਦੇ ਵਿੱਚ ਬਹੁਤ ਹੀ ਵਧੀਆ ਫੁੱਟਬਾਲ ਮੈਚ ਕਰਵਾਇਆ ਜਾ ਰਿਹਾ। ਠਾਠਾ ਮਾਰਦਾ ਇਕੱਠ ਨਜ਼ਰ ਆਉਂਦਾ ਹੋਵੇਗਾ ਵੀਡੀਓ ਦੇ ਵਿੱਚ। ਸਾਥੀਓ, ਫੁੱਟਬਾਲ ਨੂੰ ਉੱਪਰ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਹਮਲਾ ਮਾਰ ਕੇ ਪਿੰਡ ਕਾਹਮੇ ਨੇ ਵੀ ਦਿਖਾਇਆ। ਕਾਹਮੇ ਦਾ ਅਤੇ ਮਹਾਲੋਂ ਦਾ ਬੜਾ ਫਸਵਾਂ ਮੈਚ ਖੇਡਿਆ ਜਾ ਰਿਹਾ। ਕਿਆ ਬਾਤ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਫੁੱਟਬਾਲ ਮਹਾਲੋਂ ਦੇ ਖਿਡਾਰੀਆਂ ਦੇ ਪੈਰਾਂ ਦੇ ਵਿੱਚ ਇਸ ਟਾਈਮ ਘੁੰਮਦਾ ਨਜ਼ਰ ਆ ਰਿਹਾ।
ਬਹੁਤ ਹੀ ਫਸਵਾਂ ਮੁਕਾਬਲਾ। ਕਾਹਮੇ ਵਾਲਿਆਂ ਨੇ ਇੱਕ ਗੋਲ ਮਹਾਲੋਂ ਵਾਲੀ ਸਾਈਡ ਤੇ ਕੀਤਾ ਹੋਇਆ। ਪੱਚੀ ਮਿੰਟ ਦਾ ਟਾਈਮ ਹੈ ਫੁੱਟਬਾਲ ਦਾ।
ਬੰਟੀ ਦਾ ਮਾਣ ਸਨਮਾਨ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮੈਚ ਖੇਡਿਆ ਜਾ ਰਿਹਾ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਪਿੰਡ ਮਹਾਲੋਂ ਵਿਖੇ ਅੱਜ ਜੋ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ, ਬਹੁਤ ਵਧੀਆ ਉਪਰਾਲਾ ਹੈ ਨਗਰ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀਆਂ ਤੇ ਐਨ ਆਰ I ਵੀਰਾਂ ਦੇ ਵੱਲੋਂ, ਕਿਉਂਕਿ ਸਾਧ ਸੰਗਤ ਜੀ, ਜੇ ਇੱਦਾਂ ਦੇ ਪਿੰਡਾਂ, ਹਰ ਪਿੰਡਾਂ ਵਿੱਚ ਟੂਰਨਾਮੈਂਟ ਹੋਣਗੇ, ਬੱਚੇ ਨਸ਼ਿਆਂ ਤੋਂ ਬਚ ਸਕਦੇ ਆ, ਬੱਚੇ ਸੋਸ਼ਲ ਮੀਡੀਆ ਤੋਂ ਬਚ ਸਕਦੇ ਆ। ਜੇ ਸੋਸ਼ਲ ਮੀਡੀਆ ਤੋਂ ਆਪਾਂ ਬਚਾਵਾਂਗੇ ਤਾਂ ਬੱਚੇ ਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਿੱਦਾਂ ਕਰਨੀ ਆ, ਸਮਾਜ ਦੀ ਸੇਵਾ ਕਿੱਦਾਂ ਕਰਨੀ ਆ, ਦੇਸ਼ ਦੀ ਸੇਵਾ ਕਿੱਦਾਂ ਕਰਨੀ ਆ।
ਚੱਲਦਾ ਮੈਚ ਸਮਾਪਤ, ਜਿੱਤ ਗਈ ਕਾਮਾ।
ਸੋ ਪਿੰਡ ਮਹਾਲੋਂ ਦੇ ਸਰਪੰਚ ਸਾਹਿਬ ਨੂੰ ਵਧਾਈਆਂ ਤੇ ਐਨ ਆਰ I ਵੀਰਾਂ ਨੂੰ ਵਧਾਈਆਂ, ਬਹੁਤ ਵੱਡੀ ਰੌਣਕ ਆ।
ਤਾੜੀਆਂ ਜ਼ੋਰਦਾਰ ਮਾਰ ਦਿਓ ਯਾਰ। ਭਾਵੇਂ ਮਹਾਲੋ ਦੀ ਟੀਮ ਜਿਹੜੀ ਲੂਜ਼ ਕਰ ਗਈ, ਪਰ ਮੁੰਡਿਆਂ ਨੇ ਦਿਲ ਜਿੱਤੇ, ਇੱਥੋਂ ਤੱਕ ਆਏ ਐ ਬਾਈ।
ਸੋ ਹੁਣ ਜੋ ਮੈਚ ਚੱਲ ਰਿਹਾ, ਕਾਹਮਾ ਵਰਸਸ ਮਹਾਲੋਂ ਦਾ ਮੈਚ ਚੱਲ ਰਿਹਾ, ਕਾਹਮੇ ਵਾਲੇ ਇੱਕ ਨੇ ਗੋਲ ਕੀਤਾ ਮਹਾਲੋਂ ਦੇ ਸਿਰ।
ਤਾੜੋ ਇੱਕ ਤਾੜੀ ਜ਼ਰੂਰ ਮਹਾਲੋ ਦੀ ਟੀਮ ਦੇ ਨਾਂ ਦੀ ਮਾਰੋ ਯਾਰ।
ਸੋ ਵਧੀਆ ਟੂਰਨਾਮੈਂਟ ਹੋ ਰਿਹਾ, ਮੈਂ ਕੱਲ੍ਹ ਦਾ ਟੂਰਨਾਮੈਂਟ ਦੇਖ ਰਿਹਾ ਹਾਂ।
ਬਹੁਤ ਬੜਾ ਧੰਨਵਾਦ ਹੈ,
ਸੋ ਵੱਡਾ ਉਪਰਾਲਾ ਹੈ ਮਹਾਲੋਂ ਵਾਲਿਆਂ ਦਾ, ਸੋ ਵੱਡਾ ਧੰਨਵਾਦ ਆ। ਸੋ ਬੱਚੇ ਨਸ਼ੇ ਤੋਂ ਬਚ ਸਕਣ, ਦੇਸ਼ ਦੀ ਸੇਵਾ ਕਰਨ, ਸੋ ਤਰੱਕੀਆਂ ਬਖਸ਼ਣ।
ਬਹੁਤ ਬੜਾ ਧੰਨਵਾਦ ਹੈ।
ਵੱਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਸਾਥੀਓ, ਕਾਹਮੇ ਦੀ ਟੀਮ ਨੇ ਮੈਚ ਜਿੱਤ ਲਿਆ ਜੀ। ਕਾਹਮੇ ਦੀ ਟੀਮ ਨੇ ਮੈਚ ਜਿੱਤ ਲਿਆ।
ਕਾਮੇ ਟੀਮ ਆਵੇ ਸਾਡੇ ਕੋਲ, ਮੇਰਾ ਬੇਨਤੀ ਹੈ। ਕਾਮੇ ਵਾਲਾ ਇੱਕ ਪਲੇਅਰ ਆ ਜਾ ਭਾਵੇਂ,
ਪਿੰਡ ਮਹਾਲੋਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ।
ਬਹੁਤ ਬਹੁਤ ਸਤਿਕਾਰ ਹੈ। ਕਾਮੇ ਟੀਮ ਦਾ ਪਲੇਅਰ ਆ ਜਾਵੇ ਸਾਡੇ ਕੋਲ। ਸਰਦਾਰ ਭਾਈ ਆਇਆ ਮਾੜਾ ਜਿਹਾ, ਇੱਕ ਮਿੰਟ ਬਸ ਇੱਥੇ ਆ ਜਾ। ਪੰਜ ਸੌ ਰੁਪਈਆ ਸਾਡੇ ਪ੍ਰਣਵ ਸਹਿਗਲ ਉਹਦੇ ਫਾਦਰ ਸਾਹਿਬ ਪ੍ਰਿੰਸੀਪਲ ਸਾਹਿਬ ਵੱਲੋਂ ਜਿਹੜਾ ਦਿੱਤਾ ਗਿਆ ਹੈ, ਉਹ ਜਿਹੜੇ ਵੀਰ ਨੇ ਗੋਲ ਕੀਤਾ, ਜਿਹੜੇ ਵੀਰ ਨੇ ਗੋਲ ਕੀਤਾ, ਤੇ ਆ ਸਾਰੀ ਟੀਮ ਨੇ ਪੰਜ ਸੌ ਰੁਪਈਆ ਇੱਕ। ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਕਰ ਲਾਂਗੇ ਆਪਾਂ, ਚੱਕਰ ਨਾ ਮੰਨੋ, ਹਾਂ ਦੇਖ ਲਾਂਗੇ। ਵਾਹ ਵਾਹ ਸਤਿਕਾਰ ਹੈ, ਸਵਾਦ ਆਉਣਾ ਚਾਹੀਦਾ ਮੇਰੇ ਵੀਰੋ। ਹਾਰਾਂ ਜਿੱਤਾਂ ਬਣੀਆਂ ਜਦੋਂ ਦੋ ਮਨ ਘੁਲਦੇ ਹੋਣੇ ਕਮੇਟੇ। ਵਧੀਆ ਲੱਗਿਆ, ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਹੈ।
ਬਹੁਤ ਧੰਨਵਾਦ ਸਾਡੇ ਆਈਡੀ ਜੋਗਿੰਦਰ ਅੰਕਲ, ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਪਿੰਡ ਮਹਾਲੋਂ ਦੀ ਨਵੀਂ ਬਣੀ ਪੰਚਾਇਤ ਨੂੰ ਤੇ ਇੱਥੋਂ ਦੇ ਹਰ ਵਸਨੀਕ ਨੂੰ, ਖਾਸ ਤੌਰ ਤੇ ਸਾਡੇ ਰਵੀ ਭਾਜੀ, ਸਾਡੇ ਲੱਡੂ ਮਹਾਲੋਂ ਜੀ, ਦੀਪਾ ਜੀ, ਸਾਰਿਆਂ ਨੂੰ ਮੁਬਾਰਕਬਾਦ, ਸਰਪੰਚ ਸਾਹਿਬ ਨੂੰ ਵੀ, ਕਿ ਉਹਨਾਂ ਦੀ ਇੱਛਾ ਸ਼ਕਤੀ ਦੇ ਤਹਿਤ ਇਹ ਬੜਾ ਵਧੀਆ ਆ ਜਿਹੜਾ ਫੁੱਟਬਾਲ ਦਾ ਮੁਕਾਬਲਾ ਹੋਇਆ ਵਾ। ਲੋਕਾਂ ਨੇ ਤਾਂ ਇੱਥੇ ਜਿੱਤਾਂ ਹਾਰਾਂ ਦੇਖੀਆਂ ਹੋਣਗੀਆਂ, ਪਰ ਬੱਚਿਆਂ ਨੇ, ਜਿਹੜੇ ਬੱਚੇ ਨੌਜਵਾਨ ਨੇ, ਜਿਹੜੇ ਸਾਡੇ ਫਿਊਚਰ ਨੇ, ਉਹਨਾਂ ਨੇ ਇਕੱਲੀ ਜਿੱਤ ਹਾਰ, ਉਹਨਾਂ ਲਈ ਜਿੱਤ ਹਾਰ ਦਾ ਕੋਈ ਮਤਲਬ ਨਹੀਂ ਹੈ। ਉਹਨਾਂ ਲਈ ਮਤਲਬ ਹੈ ਕਿ ਬੱਚੇ ਖੇਡ ਰਹੇ ਨੇ, ਖੇਡ ਦੇਖੀ, ਖੇਡ ਦੇਖ ਕੇ ਜਿਹੜੇ ਬੱਚੇ ਹਲੇ ਪੜ੍ਹਦੇ ਨੇ ਉਹਨਾਂ ਦੇ ਵਿੱਚ ਇੱਛਾ ਬਣੂਗੀ ਖਿਡਾਰੀ ਬਣਨ ਦੀ। ਬਹੁਤ ਬਹੁਤ ਵਧਾਈ ਦਿੰਦਾ ਕਿ ਨਸ਼ਿਆਂ ਤੋਂ ਦੂਰ ਰੱਖਣ ਦਾ ਜਿਹੜਾ ਉਪਰਾਲਾ ਇਸ ਪਿੰਡ ਨੇ ਕੀਤਾ ਵਾ, ਇਹੋ ਜਿਹੇ ਉਪਰਾਲੇ ਨੂੰ ਹਰ ਸਾਲ ਕਰਨ, ਸਾਲ 'ਚ ਦੋ ਦੋ ਵਾਰ ਕਰਨ। ਇਸ ਦੇ ਨਾਲ ਹੀ ਮੈਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਤੇ ਵੱਖ-ਵੱਖ ਖਿੱਤਿਆਂ ਤੋਂ, ਪਿੰਡਾਂ ਤੋਂ ਆਏ ਸਾਡੇ ਮੋਹਤਬਰ ਬੰਦੇ, ਸਾਡੇ ਸਰਪੰਚ ਸਾਹਿਬ ਅਮਰਗੜ੍ਹ ਤੋਂ ਆਏ ਨੇ, ਸਾਡੇ ਐਮ ਸੀ ਸਾਹਿਬ ਬਲਵਿੰਦਰ ਜੀ, ਨਿਸ਼ਾਨਵੀਰ ਜੀ, ਸਾਡੇ ਸਰਪੰਚ ਸਾਹਿਬ ਲੱਕੀ ਲੱਦੜ ਜੀ, ਸਿੱਧੂ ਜੀ, ਅਕਸ਼ਿਤ ਸ਼ਰਮਾ ਜੀ, ਨਵ ਮਹਾਲੋਂ ਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਥੇ ਦੇ ਹੌਸਲਾ ਅਫਜ਼ਾਈ ਵਾਸਤੇ ਖਿਡਾਰੀਆਂ ਨੂੰ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਵੰਜਾ ਹਜ਼ਾਰ ਰੁਪਏ ਰਾਮਮੂਰਤੀ ਜੀ ਸਨ ਆਫ ਡਾਕਟਰ ਕ੍ਰਿਸ਼ਨ ਲਾਲ ਜੀ ਔਰ ਇਕਵੰਜਾ ਹਜ਼ਾਰ ਰੁਪਏ ਡਾਕਟਰ ਸੌਰੀ ਵਕੀਲ ਆਪਣੇ ਐਡਵੋਕੇਟ ਗਗਨਦੀਪ ਸਿੰਘ ਜੀ ਦੁਸਾਂਝ ਵੱਲੋਂ, ਉਹਨਾਂ ਵੱਲੋਂ ਵੀ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਵਾਸਤੇ ਵੀ ਤਾੜੀਆਂ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਸੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਆਮ ਆਦਮੀ ਪਾਰਟੀ NAWANSHAHR ਸ਼੍ਰੀ ਲਲਿਤ ਮੋਹਨ ਜੀ ਪਾਠਕ, ਉਹ ਵੀ ਸੰਗਤਾਂ ਦੇ ਜਿਹੜਾ ਸਨਮੁਖ ਹੋ ਕੇ ਆਪਣੇ ਵਿਚਾਰ ਦੱਸਣਗੇ। ਪ੍ਰਧਾਨ ਸਾਹਿਬ ਜੀ।
ਸਾਡੇ ਮਹਾਲੋਂ ਦੇ ਸਰਪੰਚ ਬੀਬੀ ਨਛੱਤਰ ਕੌਰ ਜੀ, ਉਹਨਾਂ ਦੀ ਸਮੂਹ ਪੰਚਾਇਤ ਔਰ ਸਾਰੀ ਪਿੰਡ ਵਾਸੀਆਂ ਵੱਲੋਂ ਜਿਹੜਾ ਇਹ ਇੱਕ ਖੇਡ ਮੇਲਾ ਕਰਾਇਆ ਗਿਆ, ਮੈਂ ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਦਿੰਦਾ। ਪਰ ਅੱਜ ਕੱਲ੍ਹ ਸ਼ਹੀਦਾਂ ਦਾ ਦਿਨ ਚੱਲਦੇ ਪਏ ਆ, ਅਸੀਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਹੀ ਅੱਜ ਅਸੀਂ ਇਹੋ ਜਿਹੇ ਖੇਡ ਮੇਲੇ ਕਰਾ ਰਹੇ ਹਾਂ। ਬੜਾ ਮੈਚ ਦੇ ਵਿੱਚ ਬੜਾ ਇੰਟਰਸਟ ਆ ਰਿਹਾ ਸੀ ਕਿ ਦੋਨੇ ਹੀ ਟੀਮਾਂ, ਮੈਂ ਤਾਂ ਦੋਨਾਂ ਟੀਮਾਂ ਨੂੰ ਜੇਤੂ ਕਹੂੰਗਾ ਕਿਉਂਕਿ ਦੋਨਾਂ ਟੀਮਾਂ ਨੇ ਕੰਪੀਟੀਸ਼ਨ ਬਹੁਤ ਵਧੀਆ ਖੇਡਿਆ ਆ, ਪੂਰੇ ਜਜ਼ਬੇ ਦੇ ਨਾਲ ਇਹ ਮੈਚ ਖੇਡਿਆ ਆ। ਜਿਹੜੀ ਆ ਮੰਗ ਪੱਤਰ ਦਿੱਤਾ ਆ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਸਰਪੰਚ ਸਾਹਿਬ, ਤੁਸੀਂ ਤਕੜੇ ਹੋ ਜਾਓ। ਜਦੋਂ ਅਗਲੇ ਸਾਲ ਇਸ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਖੇਡ ਮੇਲਾ ਕਰਾਉਂਗੇ, ਉੱਥੇ ਤੁਹਾਨੂੰ ਸਟੇਡੀਅਮ ਦੇ ਦੂਜੇ ਪਾਸੇ ਪੌੜੀਆਂ ਵੀ ਮਿਲੂਗੀਆਂ, ਨਾਲ ਦੀਵਾਰ ਵੀ ਬਣੀ ਮਿਲੂਗੀ ਤੇ ਲਾਈਟਾਂ ਵੀ ਇਹਦੇ ਵਿੱਚ ਲੱਗੀਆਂ ਹੋਣਗੀਆਂ। ਮੇਰਾ ਤੁਹਾਡੇ ਨਾਲ ਵਾਅਦਾ ਆ, ਜਿਹੜੀਆਂ ਤੁਹਾਡੀਆਂ ਇਹ ਤਿੰਨ ਮੰਗਾਂ ਮੈਨੂੰ ਸਮਝ ਆ ਗਈਆਂ, ਉਹ ਤਾਂ ਮੈਂ ਜ਼ਰੂਰ ਪੂਰੀਆਂ ਕਰਾ ਕੇ ਦਊਂਗਾ। ਇੱਕ ਪਾਣੀ ਦੇ ਟੈਂਕਰ ਦੀ ਗੱਲ ਹੋਈ ਆ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮਾਨਯੋਗ ਸਾਡੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਸਰਦਾਰ ਬਲਵਿੰਦਰ ਸਿੰਘ ਕੰਗ ਜੀ ਨੇ ਅੱਜ ਇੱਥੇ ਪਹੁੰਚਣਾ ਸੀ, ਪਰ ਸ਼ਹੀਦੀ ਦਿਵਸ ਕਰਕੇ, ਦਿਨਾਂ ਕਰਕੇ ਉਹਨਾਂ ਦੀ ਡਿਊਟੀ ਅੱਜ ਸ਼੍ਰੀ ਚਮਕੌਰ ਸਾਹਿਬ ਲੱਗ ਗਈ। ਉਹਨਾਂ ਨੇ ਮੈਨੂੰ ਫੋਨ ਕੀਤਾ ਔਰ ਉਹਨਾਂ ਨੇ ਪਿੰਡ ਵਾਸੀਆਂ ਤੋਂ ਮਾਫੀ ਮੰਗੀ ਆ, ਫਿਰ ਕਿਸੇ ਦਿਨ ਲਿਆ ਕੇ ਇੱਥੇ ਪਹੁੰਚਣਗੇ ਔਰ ਜਿਸ ਦਿਨ ਉਹ ਆਉਣਗੇ, ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਨੂੰ ਪਾਣੀ ਦਾ ਟੈਂਕਰ ਮੈਂ ਉਹਨਾਂ ਕੋਲੋਂ ਲੈ ਕੇ ਦਊਂਗਾ। ਤੁਹਾਡੇ ਜਿਹੜਾ ਇਹ ਮੰਗ ਪੱਤਰ ਆ, ਆਂਦੇ ਸਾਲ ਤੱਕ ਸਾਰੇ ਪ੍ਰੋਜੈਕਟ ਤੁਹਾਡੇ ਪੂਰੇ ਕਰਕੇ ਦਊਂਗਾ। ਤੁਸੀਂ ਤਕੜੇ ਹੋ ਕੇ ਕੰਮ ਕਰਿਓ। ਮੈਂ ਗ੍ਰਾਮ ਪੰਚਾਇਤ ਨੂੰ ਔਰ ਇੱਥੋਂ ਦੀ ਖੇਡ ਮੈਨੇਜਮੈਂਟ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੇ ਮੇਲੇ ਕਰਾਉਂਦੇ ਰਹੋ, ਸਰਕਾਰ ਤੁਹਾਡੇ ਨਾਲ ਆ। ਧੰਨਵਾਦ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਖੇਡਾਂ ਦਾ ਤਜਰਬਾ ਹੈ, ਇਹਨਾਂ ਖੇਡ ਗਰਾਊਂਡਾਂ ਦਾ ਤਜਰਬਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਆਹ ਦੇ ਦਈਏ ਆਪਾਂ ਮਾਨ ਸਨਮਾਨ ਕਰ ਦਈਏ ਪੁੱਜਦਾ। ਸਤਿਕਾਰਯੋਗ ਸਾਡੇ ਮਲੂ ਪ੍ਰਧਾਨ ਜੀ ਨਾਲ
ਇਨਾਮਾਂ ਦੀ ਵੰਡ ਪਿੰਡ ਮਹਾਲੋਂ ਦੇ ਵਿੱਚ ਲਲਿਤ ਮੋਹਨ ਪਾਠਕ ਜੀ, ਗਗਨ ਅਗਨੀਹੋਤਰੀ ਜੀ ਤੇ ਪਿੰਡ ਦੇ ਸਰਪੰਚ ਬੀਬਾ ਨਛੱਤਰ ਕੌਰ ਜੀ ਕਰਦੇ ਨੇ।
ਗਗਨ ਭਾਜੀ ਬਾਵੀ ਮੁਬਾਰਕਾਂ ਵੀ ਨੇ ਗਗਨ ਬਾਈ ਨੂੰ, ਨਾਲ ਬਲਵਿੰਦਰ ਐਮਸੀ ਜੀ, ਨਾਲ ਮਹਿੰਦਰ ਸਿੰਘ ਜੀ ਐਮਪੀ ਸਾਹਿਬ ਵੀ ਪਹੁੰਚੇ ਹੈ। ਬਹੁਤ ਬਹੁਤ ਸਤਿਕਾਰ ਲੱਗਦੇ ਸਾਰੇ, ਹਜ਼ਾਰ ਕੱਢ ਕੇ ਦੇਤਾ ਭਲਵਾਨ ਸਿੰਘ, ਗੱਲਾਂ ਹੋਈਆਂ ਲੈ ਲੈਣੇ ਆਪਾਂ ਵੀ ਕੋਈ ਨਾ। ਬਹੁਤ ਬਹੁਤ ਧੰਨਵਾਦ ਹੈ। ਚਰਚੇ ਹੋਣਗੇ ਮੇਰੇ ਵੀਰੋ, ਹਾਰਾਂ ਜਿੱਤਾਂ ਬੜੀਆਂ, ਕੋਈ ਜਿੱਤ ਜਾਂਦਾ ਕੋਈ ਹਾਰ ਜਾਂਦਾ। ਮੈਂ ਪਹਿਲਾਂ ਦੱਸਿਆ, ਸੱਟ ਬਾਜੇ ਬੰਦਾ ਫੇਰ ਉੱਠ ਖੜੂ, ਜੇ ਕਿਤਾਬਾਂ ਤੇ ਧੂੜ ਪੈ ਜਾਵੇ ਕਹਾਣੀਆਂ ਖਤਮ ਨਹੀਂ ਹੁੰਦੀਆਂ। ਬੰਦਾ ਨਾਮ ਹੈ ਤਾਂ ਹੋ ਤਗੜਾ ਤੇ ਚਰਚੇ ਗੱਲਾਂ ਹੋਣਗੀਆਂ ਕਿ ਜ਼ਮਾਨਾ। ਰਵਿੰਦਰ ਐਮਸੀ ਜੀ ਨਾਲ ਗਗਨ ਬਾਜੀ, ਨਾਲ ਨਿਸ਼ਾਨ ਵੀਰ ਹੋਣੀ ਤੇ ਨਾਲ ਪੂਰੀ ਪੰਚਾਇਤ ਮੈਂਬਰ ਦਾ, ਨਾਲ ਜੂਨ ਦਾ ਮੈਂ ਧੰਨਵਾਦ ਕਰਦਾ ਮੇਰੇ ਵੀਰੋ। ਸਾਰਿਆਂ ਵੀਰਾਂ ਦਾ ਸਤਿਕਾਰ ਹੈ, ਸਤਿਕਾਰ ਹੈ ਮੇਰੇ ਵੀਰੋ, ਤੇ ਚਰਚੇ ਹੋਣਗੇ ਕਿਉਂਕਿ ਵੱਡੇ ਐਲਾਨ ਹੋਏ ਆ। ਅਗਲੇ ਸਾਲ ਜਰਮਨ ਵੱਲੋਂ ਇੱਕ ਲੱਖ ਰੁਪਈਆ ਖੇਡ ਗਰਾਊਂਡ ਲਈ ਆਇਆ ਮੇਰੇ ਵੀਰੋ, ਜਰਮਨ ਵਾਲੇ ਭਰਾਵਾਂ ਦੇ ਵੱਲੋਂ। ਤੇ ਨਾਲ ਰਾਮਮੂਰਤੀ ਜੀ ਕਹਿੰਦੇ ਅਗਲੇ ਸਾਲ ਇਕਵੰਜਾ ਹਜ਼ਾਰ ਸਾਡੇ ਵੱਲੋਂ ਕਰ ਦਿਓ। ਤੇ ਸਾਡਾ ਵੀਰ ਐਡਵੋਕੇਟ ਗਗਨ ਖੜਾ ਹੈ। ਨੋਬਲ ਮਹਾਲੋਂ ਸਾਡਾ ਵੀਰ ਪਹੁੰਚਿਆ ਹੋਇਆ, ਯਾਰਾਂ ਦਾ ਯਾਰ ਹੈ ਮੇਰੇ ਵੀਰੋ।
ਵੰਡ ਕੀਤੀ ਜਾ ਰਹੀ ਹੈਗੀ ਹੈ ਪਿੰਡ ਮਹਾਲੋਂ ਦੇ ਵਿੱਚ।
ਬਹੁਤ ਬਹੁਤ ਸਤਿਕਾਰ ਹੈ ਟਹਿਲਦੀਪ ਸਿੰਘ ਜੀ, ਵਾਹ ਵੀ ਵਾਹ। ਪੰਜਾਬੀ ਖੇਡ ਆਇਆ, ਲਾਓ ਤਾੜੀ ਯਾਰ।
ਪਿੰਡ ਮਹਾਲੋਂ ਦੇ ਵਿੱਚ
ਜੱਸੀ ਭਰਾ ਸਾਡਾ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਜੱਸੀ ਪੁੱਤ ਤੋਰ ਕੇ ਰੋਇਆ ਨਹੀਂ ਗੱਲਾਂ ਹੁੰਦੀਆਂ।
ਹਾਂਜੀ, ਦੇਖੇ ਸਾਹਮਣੇ।
ਉਧਰੋਂ ਪੰਜਾਬ ਹੀ ਖੇਡ ਕੇ ਆਇਆ ਸਾਡਾ ਵੀਰ, ਤਾੜੀ ਮਾਰੋ ਯਾਰ ਮੁੰਡੇ ਦੇ ਨਾਂ ਤੇ। ਚਰਚੇ ਹੋਇਆ ਜੱਸੀ ਭਰਾ ਸਾਡਾ। ਮੈਂ ਦੇਖਿਆ ਜਿਹਦੀ ਫੋਟੋ ਸਾਡਾ ਵੀਰ ਜਿਹੜਾ ਜੱਸ ਸਾਡਾ ਵੀਰ ਹੈ ਪੁਰਤਗਾਲ ਵਾਲਾ, ਉਹਦੇ ਵੱਲੋਂ ਜਿਹੜਾ ਪੰਜ ਹਜ਼ਾਰ ਪੁੱਜਦਾ ਹੋਇਆ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ।
JAGTAR Singh JABBOWAL ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਦੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।